ਵੀਰਵਾਰ ਨੂੰ moga ਵਿਖੇ ਹੋਈ congress ਪਾਰਟੀ ਦੀ rally 'ਚ 'ਗੁਰੂ' ਨੂੰ ਸ਼ੁਰੂ ਨਹੀਂ ਹੋਣ ਦਿੱਤਾ ਗਿਆ। ਜੀ ਹਾਂ, ਅਸੀਂ ਗੱਲ ਕਰ ਰਹੇ ਹਾਂ ਪੰਜਾਬ ਦੇ ਕੈਬਨਿਟ ਮੰਤਰੀ ਅਤੇ ਇਮਰਾਨ ਖਾਨ ਦੇ ਯਾਰ navjot singh sidhu ਦੀ, ਜਿਸ ਨੂੰ ਰਾਹੁਲ ਗਾਂਧੀ ਦੀ rally ਵਿੱਚ ਸਟੇਜ ਤੋਂ ਸੰਬੋਧਨ ਹੀ ਨਹੀਂ ਕਰਨ ਦਿੱਤਾ ਗਿਆ। ਇਹ ਆਪਣੇ ਆਪ ਵਿੱਚ ਹੈਰਾਨੀ ਵਾਲੀ ਗੱਲ ਹੈ ਕਿ ਦੇਸ਼ ਭਰ ਵਿੱਚ ਜਾ ਕੇ congress ਦੇ ਸਟਾਰ ਪ੍ਰਚਾਰਕ ਵਜੋਂ ਭਾਸ਼ਣ ਕਰਨ ਵਾਲੇ ਸਿੱਧੂ ਨੂੰ ਉਸ ਦੇ ਆਪਣੇ ਹੀ ਸੂਬੇ, ਜਿੱਥੇ ਦੇ ਉਹ ਕੈਬਨਿਟ ਮੰਤਰੀ ਹਨ, ਰਾਹੁਲ ਗਾਂਧੀ ਦੀ rally ਵਿੱਚ ਬੋਲਣ ਨਹੀਂ ਦਿੱਤਾ ਗਿਆ। ਕਾਂਗਰਸੀ ਆਗੂ ਇਸ ਦਾ ਕੀ ਤਰਕ ਦੇ ਰਹੇ ਹਨ, ਸੁਣੋ।
ਅੱਜ ਡਿਪਾਰਟਮੈਂਟ ਕੋਆਪਰੇਟਿਵ ਦਾ ਜ਼ਿਆਦਾ ਸੀ ਰੋਲ, ਉਸ ਕਰਕੇ ਕੋਆਪਰੇਸ਼ਨ ਮਿਨਿਸਟਰ ਨੇ ਉਹਨੂੰ ਸਟੇਜ ਨੂੰ ਕੰਡਕਟ ਕਰਨਾ ਸੀ। ਸਿੱਧੂ ਸਾਹਿਬ ਤੇ ਮੈਂ, ਸੁਖਜਿੰਦਰ ਸਿੰਘ ਰੰਧਾਵਾ ਤੇ ਸਿੱਧੂ ਚ ਕਦੀ ਕੋਈ ਕੋਈ ਅਸੈਂਬਲੀ ਚ ਵੇਖਦੇ ਹੋ? ਅਸੀਂ ਦੋਨੋਂ ਹੀ ਅਕਾਲੀਆਂ ਦੀ ਧੌਣ ਨੱਪਦੇ ਹਾਂ ਤੇ ਇੱਥੇ ਵੀ ਨੱਪਾਂਗੇ। ਜਦੋਂ ਇਲੈਕਸ਼ਨ ਆਏਗੀ, ਦੋਵੇਂ ਫੇਰ ਤੇ ਇਕੱਠੇ ਹੋ ਕੇ ਕਰਾਂਗੇ। ਇਹ ਨੈਸ਼ਨਲ ਲੈਵਲ ਰਾਹੁਲ ਗਾਂਧੀ ਦੇ rally ਸੀ, ਇਹਦੇ 'ਚ ਚਾਰ ਬੰਦਿਆਂ ਹੀ ਬੋਲਣਾ ਸੀ, ਕਿਸੇ ਦੀ ਹੋਰ ਕੋਈ ਸਪੀਚ ਨਹੀਂ ਸੀ।
ਉਧਰ ਰਾਹੁਲ ਦੀ ਪੰਜਾਬ ਦੀ rally ਮੌਕੇ navjot singh sidhu ਨੂੰ ਨਾ ਬੋਲਣ ਦੇਣ ਦੀ ਗੱਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਬੁਲਾਰੇ ਮਹੇਸ਼ ਇੰਦਰ ਸਿੰਘ ਗਰੇਵਾਲ ਨੇ ਸਿੱਧੂ ਨੂੰ rally ਵਿੱਚ ਨਾ ਬੁਲਾਏ ਜਾਣ ਤੇ ਤੰਜ ਕੱਸਿਆ ਹੈ।
ਹਾਈਡ ਐਂਡ ਸੀਕ ਵਾਲੀ ਗੇਮ ਹੈ। Sidhu otherwise blue eyed boy ਹੈ ਇਹਦਾ, ਰਾਹੁਲ ਗਾਂਧੀ ਦਾ, ਪਰ ਸਿੱਧੂ ਦੀ ਦੋਸਤੀ ਇਮਰਾਨ ਖਾਨ ਨਾਲ ਹੋਣ ਨਾਲ ਤੇ ਲੋਕਾਂ ਦੇ ਵਿੱਚ ਅੱਜ congress ਦੇ ਉਲਟ ਇੱਕ ਬਹੁਤ ਵੱਡਾ ਰੋਸ ਹੋਣ ਕਰਕੇ ਕਿ ਸਮੁੱਚੀ congress ਇਮਰਾਨ ਖਾਨ ਦੀ ਬੋਲੀ ਬੋਲ ਰਹੀ ਹੈ, ਦੇਸ਼ ਦੀ ਹਵਾਈ ਸੈਨਾ ਤੇ ਫੌਜ ਦੇ ਉਲਟ ਬੋਲ ਕੇ ਪਾਕਿਸਤਾਨ ਦੀ ਲੈਂਗੁਏਜ ਬੋਲ ਰਹੀ ਹੈ ਤੇ ਪਾਕਿਸਤਾਨ ਦੇ ਅਖਬਾਰ ਇਹਨਾਂ ਨੂੰ ਐਪਰੀਸ਼ੀਏਟ ਕਰ ਰਹੇ ਆ। ਉਸ ਨੂੰ ਆਪਣੇ ਆਪ ਨੂੰ ਉਸ ਗੱਲ ਤੋਂ ਬਚਾਉਣ ਲਈ ਇਹਨਾਂ ਨੇ ਸਿੱਧੂ ਨੇੜੇ ਨਹੀਂ ਬੈਠਣ ਦਿੱਤਾ। ਨਹੀਂ ਇਹ ਘਿਓ ਖਿਚੜੀ ਨੇ ਇੱਕ ਦੂਜੇ ਦੇ, ਤੇ ਕਹਿ ਸਕਦੇ ਹੋ ਕਿ ਇੰਟਰਨਲ congress ਦੀ ਜਿਹੜੀ ਲੜਾਈ ਆ ਉਹ ਵੀ ਇਹਦੇ ਵਿੱਚੋਂ ਕਿਤੇ ਨਾ ਕਿਤੇ ਦਿਖਦੀ ਹੈ, ਜਿਹਦੇ ਵਿੱਚ ਕਿਉਂਕਿ ਪੰਜਾਬ ਦੀ congress ਦੀ ਲੜਾਈ ਵਿੱਚ ਜਾਖੜ, ਸਿੱਧੂ ਹੋਣੀ ਇੱਕ ਨੇ, ਕੈਪਟਨ ਅਮਰਿੰਦਰ ਸਿੰਘ ਉਹਨਾਂ ਨਾਲ ਤ੍ਰਿਪਤ ਰਜਿੰਦਰ ਬਾਜਵਾ ਵਗੈਰਾ ਇਹ ਇੱਕ ਨੇ। ਸੋ ਇਸ ਕਰਕੇ ਵੀ ਉਹਨੂੰ ਸਾਈਡ ਲਾਈਨ ਕੀਤਾ ਕਿ ਜੇ ਉਹਨੂੰ ਬੁਲਾਉਂਦੇ ਤਾਂ ਫਿਰ ਕੈਪਟਨ ਸਾਹਿਬ ਵਾਲੇ ਬੰਦੇ ਕਿਉਂ ਇਗਨੋਰ ਹੁੰਦੇ। ਸੋ ਇੰਟਰਨਲ ਲੜਾਈ ਵੀ ਹੈ ਤੇ ਇੱਕ ਤਰ੍ਹਾਂ ਦਾ ਲੋਕਾਂ ਦੇ ਰੋਸ ਤੋਂ ਬਚਣ ਲਈ ਵੀ।
ਰਾਹੁਲ ਦੀ rally 'ਚ ਸਿੱਧੂ ਨੂੰ ਬੋਲਣ ਲਈ ਸਮਾਂ ਨਾ ਦਿੱਤੇ ਜਾਣ ਦੀ ਗੱਲ ਤੋਂ ਲੱਗਦਾ ਹੈ ਕਿ congress ਦੇ ਸਟਾਰ ਪ੍ਰਚਾਰਕ ਅਤੇ ਆਪਣੇ ਆਪ ਨੂੰ ਰਾਹੁਲ ਗਾਂਧੀ ਦੇ ਸਭ ਤੋਂ ਨੇੜੇ ਦੱਸਣ ਵਾਲੇ ਪੰਜਾਬ ਦੇ ਕੈਬਨਿਟ ਮੰਤਰੀ navjot singh sidhu ਤੋਂ congress ਦੂਰੀ ਬਣਾਉਣ ਲੱਗ ਪਈ ਹੈ। ਪਾਕਿਸਤਾਨ ਦੇ ਹੱਕ 'ਚ ਸਿੱਧੂ ਵੱਲੋਂ ਲਗਾਤਾਰ ਕੀਤੀ ਜਾ ਰਹੀ ਬਿਆਨਬਾਜ਼ੀ ਦੇ ਚੱਲਦਿਆਂ ਦੇਸ਼ ਭਰ ਵਿੱਚ ਸਿੱਧੂ ਦੇ ਹੋ ਰਹੇ ਵਿਰੋਧ ਨੂੰ ਦੇਖਦੇ ਹੋਏ ਸ਼ਾਇਦ congress ਹਾਈਕਮਾਨ ਨੇ ਸਿੱਧੂ ਨੂੰ ਪਿੱਛੇ ਕਰਨਾ ਹੀ ਮੁਨਾਸਬ ਸਮਝਿਆ ਹੈ। Bureau report, Daily Post Punjabi.
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ ਦੋ ਹਜ਼ਾਰ ਉੱਨੀ ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ।